ਹਾਂਜੀ ਕਿਸਾਨ ਭਰਾਵੋ, ਸਾਡੇ YouTube channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ ਹੈ ਜੀ। ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ ਜੀ ਪੰਦਰਾਂ ਸੌ ਨੌ ਬਾਸਮਤੀ ਦੇ ਜਿਹੜੇ ਨਵੇਂ ਰੇਟ ਆਏ ਨੇ ਜੀ ਹੁਣ, ਉਹਨਾਂ ਬਾਰੇ। ਜੋ ਪਿਛਲੇ ਦਿਨਾਂ ਦੇ ਵਿੱਚ ਆਪਾਂ ਰੇਟ ਸੁਣੇ ਸੀ, ਉਹ ਰੇਟਾਂ ਦੇ ਨਾਲੋਂ ਇਸ ਸਮੇਂ ਸੌ ਦੋ ਸੌ ਰੁਪਏ ਕੁਇੰਟਲ ਮਗਰ ਵਾਧਾ ਹੋਇਆ ਜੀ। ਜਿਵੇਂ ਕਿ ਪੰਦਰਾਂ ਸੌ ਨੌ ਦਾ ਰਤੀਆ ਮੰਡੀ ਵਿੱਚ ਰੇਟ ਰਿਹਾ ਜੀ ਤਿੰਨ ਹਜ਼ਾਰ ਸੱਠ ਰੁਪਈਏ। ਸਿਰਸਾ ਮੰਡੀ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਇਕੱਤੀ ਸੌ ਪੰਜਾਹ ਰੁਪਈਏ। ਅੰਮ੍ਰਿਤਸਰ ਮੰਡੀ ਦਾ ਰੇਟ ਰਿਹਾ ਜੀ ਇਕੱਤੀ ਸੌ ਰੁਪਈਏ। ਸੋਨੀਪਤ ਮੰਡੀ ਦਾ ਰੇਟ ਰਿਹਾ ਜੀ ਪੰਦਰਾਂ ਸੌ ਨੌ ਦਾ ਤਿੰਨ ਹਜ਼ਾਰ ਤੀਹ ਰੁਪਈਏ। ਟੋਹਾਣਾ ਮੰਡੀ ਦਾ ਰੇਟ ਰਿਹਾ ਜੀ ਇਕੱਤੀ ਸੌ ਚਾਲੀ ਰੁਪਈਏ। ਪਾਣੀਪਤ ਮੰਡੀ ਦਾ ਰੇਟ ਰਿਹਾ ਜੀ ਤਿੰਨ ਹਜ਼ਾਰ ਰੁਪਈਏ। ਇਸ ਤੋਂ ਇਲਾਵਾ ਲੁਧਿਆਣਾ ਮੰਡੀ ਦੀ ਗੱਲ ਕਰੀਏ ਤਾਂ ਉਨੱਤੀ ਸੌ ਸੱਠ ਰੁਪਈਏ ਰੇਟ ਰਿਹਾ ਜੀ। ਚੀਕਾ ਮੰਡੀ ਦਾ ਰੇਟ ਰਿਹਾ ਜੀ ਇਕੱਤੀ ਸੌ ਚਾਲੀ ਰੁਪਈਏ। ਕਰਨਾਲ ਮੰਡੀ ਦਾ ਰੇਟ ਰਿਹਾ ਜੀ ਤਿੰਨ ਹਜ਼ਾਰ ਪੰਜਾਹ ਰੁਪਈਏ। ਪਾਤੜਾਂ ਮੰਡੀ ਦਾ ਰੇਟ ਰਿਹਾ ਜੀ ਪੰਦਰਾਂ ਸੌ ਨੌ ਦਾ ਤੇਤੀ ਸੌ ਵੀਹ ਰੁਪਈਏ। ਮਲੇਰਕੋਟਲਾ ਮੰਡੀ ਦਾ ਰੇਟ ਰਿਹਾ ਜੀ ਤਿੰਨ ਹਜ਼ਾਰ ਤੀਹ ਰੁਪਈਏ। ਇਸ ਦੇ ਨਾਲ ਹੀ ਚੀਕਾ ਮੰਡੀ ਦੀ ਗੱਲ ਕਰੀਏ, ਉੱਥੇ ਪੰਦਰਾਂ ਸੌ ਨੌ ਦਾ ਰੇਟ ਰਿਹਾ ਜੀ ਅਠਾਈ ਸੌ ਪੰਜਾਹ ਰੁਪਈਏ। ਜੇਕਰ ਦੇਖਿਆ ਜਾਵੇ ਐਮ ਈ ਪੀ ਹਟਾਉਣ ਤੋਂ ਬਾਅਦ 'ਚ ਵੀ ਕੋਈ ਰੇਟਾਂ ਦੇ ਵਿੱਚ ਜ਼ਿਆਦਾ ਫਰਕ ਨਹੀਂ ਦਿਖਿਆ। ਅਤੇ ਇਸ ਦੇ ਨਾਲ ਹੀ ਗੱਲ ਕਰਦੇ ਹਾਂ ਜੀ ਝਾੜ ਦੀ, ਜੋ ਕਿਸਾਨਾਂ ਵੱਲੋਂ ਕਮੈਂਟਾਂ ਦੇ ਵਿੱਚ ਦੱਸਿਆ ਗਿਆ। ਇਸ ਦੀ ਔਸਤਨ ਝਾੜ ਪਚਵੰਜਾ ਮਣ ਤੋਂ ਲੈ ਕੇ ਸੱਠ ਮਣ ਦੇ ਵਿਚਕਾਰ ਰਹੀ ਹੈ ਜੀ। ਇਸ ਵਾਰ ਝਾੜ ਬਹੁਤ ਚੰਗਾ ਰਿਹਾ ਜੀ ਪੰਦਰਾਂ ਸੌ ਨੌ ਦਾ। ਤੁਸੀਂ ਵੀ ਜ਼ਰੂਰ ਦੱਸਣਾ ਜੀ ਕਿੰਨਾ ਝਾੜ ਨਿਕਲਿਆ ਜੇਕਰ ਤੁਸੀਂ ਲਗਾਈ ਹੈ ਪੰਦਰਾਂ ਸੌ ਨੌ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਦੇ ਹਾਂ ਜੀ। ਧੰਨਵਾਦ ਵੀਡੀਓ ਦੇਖਣ ਲਈ। ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ। ਧੰਨਵਾਦ।